ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਜੀ। ਆਓ ਆਪਾਂ ਅੰਦਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ। ਇਹ ਸਵਾਗਤ ਤੇ ਇਦਾਂ ਤੁਸੀਂ ਦੇਖ ਸਕਦੇ ਹੋ, ਕਾਫੀ ਕੋਈ ਮਥੁਰਾ ਤੋਂ ਆਇਆ ਹੋਇਆ, ਕੋਈ ਕਿਤੋਂ ਆਇਆ ਹੋਇਆ, ਸਭ ਆਪਦੇ ਆਪਦਾ ਜਿਹੜਾ ਹੈਗਾ। ਕਾਫੀ ਪ੍ਰਕਾਰ ਦੇ ਇੱਥੇ ਝੂਟੇ ਆ, ਦੇਖ ਸਕਦੇ ਹੋ, ਬੱਚਿਆਂ ਦੇ ਖਿਡੌਣੇ ਆ ਇਹਦੇ ਵਿੱਚ, ਹੋਰ ਕਈ ਤਰ੍ਹਾਂ ਦੇ ਨਜ਼ਾਰੇ ਆ। ਉਹ ਬੱਚਾ ਦੇਖੋ ਹੈਗਾ ਲੱਗਿਆ ਹੋਇਆ ਆ। ਬੱਚਿਆਂ ਦੀ ਰੇਲ ਗੱਡੀ ਤੁਸੀਂ ਦੇਖ ਸਕਦੇ ਹੋ। यूपी से? ओके, ये आप ही का होगा। ओके, इधर भी ये है भागलपुर, सभी तकरीबन लखनऊ यूपी से ही आ रहे हैं। ਅੱਛਾ, ਆ ਦੇਖੋ ਕਿੰਨੇ ਕਿੰਨੇ ਵਧੀਆ। ਕਿਹੜੀਆਂ ਕਿਹੜੀਆਂ ਤੁਹਾਡੇ ਕੋਲ ਬੁੱਕਸ ਆ? ਪੇਨ ਆਇਲ ਇਹਨਾਂ ਕੋਲੇ ਰੱਖੇ ਹੋਏ ਆ। ਇਹ ਤਕਰੀਬਨ, अच्छा, ये आपके पास जो तेल है दर्द वगैरह?
जी, ये जोड़ा दर्द के लिए, टखना दर्द का।
ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਦਾ ਬਲੌਗ ਹੋਏਗਾ ਪਟਿਆਲੇ ਦੇ ਵਿੱਚ ਹੈਰੀਟੇਜ ਜਿਹੜਾ ਮੇਲਾ ਲੱਗਾ ਹੋਇਆ। ਆਓ ਆਪਾਂ ਮਿਲਦੇ ਹਾਂ ਅੰਦਰ, ਦਿਖਾਉਂਦੇ ਤੁਹਾਨੂੰ ਮੇਲਾ। ਇਹ ਹੈ ਮੇਨ ਦੁਆਰ ਜਿਹੜਾ, ਇਹਦੇ ਅੰਦਰ ਦੀ ਜਾ ਕੇ ਆਪਾਂ ਅੰਦਰ ਚੱਲਾਂਗੇ। ਇਹ ਹੈ ਰਿਧੀ ਸਿੱਧੀ ਇੰਟਰਪ੍ਰਾਈਜ਼ਸ ਵੱਲੋਂ ਹੈਰੀਟੇਜ ਇੰਡੀਅਨ ਕਾਰਨੀਵਲ ਪਟਿਆਲੇ ਦੇ ਵਿੱਚ ਲੱਗਿਆ ਹੋਇਆ ਜੀ। ਇਸ ਤਰ੍ਹਾਂ ਇਧਰ ਟਿਕਟ ਕਾਊਂਟਰ ਬਣਿਆ, 40 ਰੁਪਏ ਦੀ ਟਿਕਟ ਆ। ਕ੍ਰਿਸਮਸ ਤੇ New Year Festival Heritage Indian Carnival ਹੈ ਜੀ। ਆਓ ਆਪਾਂ ਅੰਦਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ। ਇਹ ਹੈ ਇਸ ਤਰ੍ਹਾਂ ਦਾ ਮੇਨ ਇਹਦਾ ਦੁਆਰ। ਇਹ 15 ਜਿਹੜਾ ਜਨਵਰੀ ਤੱਕ ਜਿਹੜਾ ਮੇਲਾ ਚੱਲਣਾ ਹੈਗਾ। ਪਟਿਆਲੇ ਦੇ ਵਿੱਚ ਬਹੁਤ ਵੱਡਾ ਇਹ ਮੇਲਾ ਜਿਹੜਾ ਲੱਗਿਆ ਹੋਇਆ ਹੈਗਾ। ਇਹ ਸਵਾਗਤ ਤੇ ਇਦਾਂ ਤੁਸੀਂ ਦੇਖ ਸਕਦੇ ਹੋ। ਇੱਥੇ ਕਾਫੀ ਵੱਡਾ ਮੇਲਾ, ਆਪਾਂ ਤੁਹਾਨੂੰ ਇਧਰੋਂ ਸ਼ੁਰੂ ਕਰਾਂਗੇ। ਤੇ ਇਹ ਹੈ ਕਾਰਪੇਟ ਵਗੈਰਾ, ਕਾਫੀ ਤਰ੍ਹਾਂ ਦੇ ਗਲੀਚੇ ਵਗੈਰਾ ਇੱਥੇ ਜਿਹੜੇ ਅਵੇਲੇਬਲ ਹੈਗੇ ਆ। ਬਹੁਤ ਸੋਹਣਾ ਮੇਲਾ ਹੈਗਾ। ਤੁਹਾਨੂੰ ਸਾਰਾ ਮੇਲਾ ਅਸੀਂ ਜਿਹੜਾ ਆਪਾਂ ਅੱਜ ਘੁੰਮ ਕੇ ਤੁਹਾਨੂੰ ਦਿਖਾਵਾਂਗੇ। ਤੇ ਇਹ ਕਾਫੀ ਬਾਹਰੋਂ ਬਾਹਰੋਂ ਜਿਹੜੇ ਇੱਥੇ ਆਏ ਹੋਏ ਆ, ਕਾਫੀ ਕੋਈ ਮਥੁਰਾ ਤੋਂ ਆਇਆ ਹੋਇਆ, ਕੋਈ ਕਿਤੋਂ ਆਇਆ ਹੋਇਆ, ਸਭ ਆਪਦੇ ਆਪਦਾ ਜਿਹੜਾ ਸਮਾਨ ਵੇਚਣ ਦੀ ਖਾਤਰ ਉਹ ਇੱਥੇ ਆਇਆ। 2025 ਤੇ ਸਵਾਗਤ ਇੱਥੇ ਕੀਤਾ ਨਵੇਂ ਸਾਲ ਤੇ ਜਿਹੜਾ ਹੈ ਕ੍ਰਿਸਮਸ ਦੇ ਖੁਸ਼ੀ ਦੇ ਵਿੱਚ ਜਿਹੜਾ ਇੱਥੇ ਇਹ ਮੇਲਾ ਲੱਗਿਆ ਹੋਇਆ ਪਟਿਆਲੇ ਦੇ ਵਿੱਚ, ਬਹੁਤ ਵੱਡਾ ਮੇਲਾ ਜੀ। ਪਟਿਆਲਾ ਕਾਰਨੀਵਲ ਦੇ ਵਿੱਚ ਤੁਹਾਡਾ ਮੇਰੇ ਵੱਲੋਂ ਜੀ ਆਇਆਂ ਨੂੰ, ਸਵਾਗਤ ਹੈ ਤੁਹਾਡਾ ਇੱਥੇ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਆ ਦਿਖਾ ਰਹੇ ਹਾਂ, ਦੇਖੋ ਚੰਡੋਲ ਚੱਲ ਰਹੇ ਆ ਤੇ ਨਾਲ ਝੂਟੇ ਕਾਫੀ ਜਿਹੜੇ ਲੱਗੇ ਹੋਏ ਆ, ਦੇਖ ਸਕਦੇ ਹੋ ਤੁਸੀਂ।
ਇਹ ਝੂਟੇ ਕਾਫੀ ਲੱਗੇ ਹੋਏ ਆ, ਪੰਘੂੜੇ ਭੰਗਾੜੇ ਕਾਫੀ ਲੱਗੇ ਆ। ਚੰਡੋਲ ਵੀ ਤੁਸੀਂ ਦੇਖ ਸਕਦੇ ਹੋ, ਰਾਤ ਨੂੰ ਜਿਹੜਾ ਲਾਈਟਾਂ ਦੇ ਵਿੱਚ ਚੰਡੋਲ ਕਿੰਨਾ ਸੋਹਣਾ ਜਿਹੜਾ ਲੱਗਦਾ ਪਿਆ ਹੈਗਾ। ਤੇ ਇਹ ਹੈ ਸ਼ਾਮ ਦਾ ਟਾਈਮ ਹੋ ਗਿਆ, ਸ਼ਾਮ ਦੇ ਟਾਈਮ 'ਚ ਹਜੇ ਕੋਈ ਇੰਨਾ ਰਸ਼ ਜਿਹੜਾ ਇੱਥੇ ਨਹੀਂ ਹੋਇਆ ਹੈਗਾ। ਕਾਫੀ ਪ੍ਰਕਾਰ ਦੇ ਇੱਥੇ ਝੂਟੇ ਆ, ਚੰਡੋਲ ਨੇ ਤੇ ਕਿਸ਼ਤੀਆਂ ਨੇ। ਚੰਡੋਲ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਜਿਹੜਾ ਲਾਈਟਨਿੰਗ ਉਹਦੇ ਵਿੱਚ ਕੀਤੀ ਹੋਈ ਆ। ਤੇ ਆਹ ਹੈ ਵੱਡੀ ਸਾਰੀ ਕਿਸ਼ਤੀ ਨਾਲ ਹੀ ਇਹਦੇ। ਤੇ ਆਹ ਹਜੇ ਜਿਹੜੇ ਆ ਸਟਾਪ ਕੀਤੇ ਹੋਏ ਆ ਕੁਛ, ਹਜੇ ਇਹਨਾਂ ਦੇ ਜਿਹੜੇ ਆ ਵਿੱਚ ਬੈਠਣ ਵਾਲੀਆਂ ਸੀਟਾਂ ਨਹੀਂ ਫੁੱਲ ਹੋਈਆਂ, ਇਸ ਕਰਕੇ ਫਿਰ ਇਹ ਉਦੋਂ ਜਦੋਂ ਫੁੱਲ ਹੋ ਜਾਣਗੇ ਉਹਦੇ ਵੇਲੇ ਇਹ ਚਲਾਉਣਗੇ। ਇਸ ਤਰ੍ਹਾਂ ਇਹ ਮੇਲਾ ਜਿਹੜਾ 15 ਜਨਵਰੀ ਤੱਕ ਲੱਗਣਾ, ਨਵੇਂ ਸਾਲ ਤੇ ਕ੍ਰਿਸਮਸ ਦੀ ਖੁਸ਼ੀ ਦੇ ਵਿੱਚ ਇਹ ਜਿਹੜਾ ਮੇਲਾ ਚੱਲ ਰਿਹਾ ਹੈਗਾ। ਆਹ ਵੀ ਤੁਸੀਂ ਦੇਖ ਸਕਦੇ ਹੋ ਝੂਲਾ ਹੈਗਾ ਬੱਚਿਆਂ ਦੇ, ਰੇਲ ਗੱਡੀ ਹੈਗੀ, ਤੁਸੀਂ ਦੇਖ ਸਕਦੇ ਹੋ। ਹਜੇ ਇੱਥੇ ਬੱਚੇ ਇੰਨੇ ਇਕੱਠੇ ਨਹੀਂ ਹੋਏ, ਨਾ ਹੀ ਹਜੇ ਇੱਥੇ ਸ਼ਾਮ ਦੇ ਕੋਈ 6:30 ਵੱਜੇ ਹੋਏ ਆ। ਤੇ ਜਿੱਥੇ ਰਾਤ ਦੇ 10-11 ਵਜੇ ਤੱਕ ਜਿਹੜਾ ਮੇਲਾ ਚੱਲਦਾ ਹੈਗਾ ਜੀ। ਚੰਡੋਲ ਚੱਲ ਰਹੇ ਆ, ਇੱਧਰ ਕਿਸ਼ਤੀ ਵੀ ਹਜੇ ਖੜੀ ਆ। ਆਹ ਪੰਘੂੜਾ ਇਹਨਾਂ ਨੇ ਚਲਾ ਦਿੱਤਾ ਹੈਗਾ ਤੇ ਵਿੱਚ ਤਾਂ ਹਜੇ ਖਾਲੀ ਆ। ਬਹੁਤ ਸੋਹਣੇ ਜਿਹੜੇ ਆ ਪੰਘੂੜੇ ਲੱਗੇ ਆ। ਨਾਲ ਹੀ ਪਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਉਹ ਜਿਹਨੂੰ ਕਹਿੰਦੇ ਆ ਪੈਂਡੂਲਮ, ਉਹ ਉੱਪਰ ਜਾ ਕੇ ਫੇਰ ਉਹ ਘੁੰਮ ਕੇ ਇਹ ਉਹ ਥੱਲੇ ਜਾਏਗਾ ਜੀ। ਜਿੱਦਾਂ ਪਹਿਲਾਂ ਆਪਣੇ ਬਾਲ ਕਲੌਕ ਹੁੰਦੇ ਸੀ ਥੱਲੇ, ਉਹ ਇਸ ਤਰ੍ਹਾਂ ਉਹ ਚੱਲਦਾ ਹੈਗਾ। ਇਹ ਉੱਪਰ ਦੀ ਗੇੜਾ ਲਾ ਆਇਆ ਜੀ, ਉਹ ਦੇਖੋ। ਆਹ ਦੇਖ ਸਕਦੇ ਹੋ ਚੰਡੋਲ ਸ਼ੁਰੂ ਹੋ ਗਿਆ, ਗਾਣੇ ਚੱਲ ਰਹੇ ਆ। ਆਹ ਵੇਖ ਸਕਦੇ ਹੋ ਤੁਸੀਂ ਫੇਰ, ਆਹ ਦੇਖੋ, ਉਹ ਤੁਹਾਡੀ, ਉਹ ਤੁਹਾਡੀ, ਉਹ ਤੁਹਾਡੀ, ਉਹ ਤੁਹਾਡੀ। ਵਾਹਿਗੁਰੂ, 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 ਵਾਹਿਗੁਰੂ। ਆਹ ਵੀ ਬੱਚਿਆਂ ਦੀ ਜਿਹੜੀ ਖੇਡਾਂ ਤੁਸੀਂ ਦੇਖ ਸਕਦੇ ਹੋ ਕਾਫੀ ਜਿਹੜੀਆਂ ਇਹਦੇ ਵਿੱਚ ਉੱਪਰ ਇਧਰੋਂ ਬੱਚੇ ਚੜ੍ਹਦੇ ਆ ਪੌੜੀਆਂ ਤੋਂ, ਆਹ ਪੌੜੀਆਂ ਜਿਹੀਆਂ ਬਣਾਈਆਂ ਹੋਈਆਂ ਜਿਵੇਂ ਡੱਬੀਆਂ ਜਿਹੀਆਂ, ਤੇ ਇਹ ਉੱਪਰ ਚੜ੍ਹ ਕੇ ਉੱਪਰੋਂ ਫਿਰ ਸਿੱਧਾ ਥੱਲੇ ਨੂੰ ਛਾਲ ਮਾਰਦੇ ਮਾਰਦੇ ਕੁੱਦਦੇ ਆਉਂਦੇ ਥੱਲੇ ਬੱਚੇ। ਇਹ ਹੈ ਭੂਤ ਬੰਗਲਾ, ਹੌਂਟਡ ਹਾਊਸ। ਆਹ ਅੰਦਰ ਬੱਚੇ ਨਿਕਲ ਰਹੇ ਆ ਦੇਖ ਕੇ।
ਪਰ ਫੜਾਉਂਦੀ ਆ ਕਿ ਨਹੀਂ ਬਾਕੀ ਛੱਡ ਜੱਟੀਏ, ਆ ਭਾਈ ਗੱਭਰੂ ਚੜਾਉਂਦੀ ਬਾਕੀ ਛੱਡ ਜੱਟੀਏ। ਆ ਨਹੀਂ ਬਾਕੀ।
ਇੱਥੇ ਜਿਹੜੀ ਆ ਸੇਲ ਤੁਸੀਂ ਦੇਖ ਸਕਦੇ ਹੋ ਲੱਗੀ ਹੋਈ ਆ, ਕਰੋਕਰੀ ਵਗੈਰਾ ਜਿਹੜੀ ਹੈਗੀ ਆ, ਤੇ ਇਹ ਹੈ 30 ਰੁਪਏ ਦਾ ਪੀਸ, ਉਹ ਹੈ ਸੇਲ ਇੱਕ ਪੀਸ, ਤੇ ਜਿਹੜੇ ਵੱਡੀਆਂ ਪਲੇਟਾਂ 100 ਰੁਪਏ, ਕੋਈ 60 ਰੁਪਈਆ। ਤੁਸੀਂ ਇੱਥੇ ਆ ਕੇ ਦਿਨ ਦੇ 11 ਵਜੇ ਤੋਂ ਰਾਤ ਦੇ 10-11 ਵਜੇ ਤੱਕ ਇਹ ਜਿਹੜਾ ਮੇਲਾ ਚੱਲਦਾ, ਤੁਸੀਂ ਇੱਥੇ ਇਹ ਆ ਕੇ ਖਰੀਦ ਸਕਦੇ ਹੋ। ਕਾਫੀ ਅੱਛਾ, ਬਾਹਰੋਂ ਹੋਰ ਸਟੇਟਾਂ ਤੋਂ ਜਿਹੜਾ ਇਹਨਾਂ ਨੇ ਆ ਕੇ ਇੱਥੇ ਸੇਲਾਂ ਲਾਈਆਂ ਹੋਈਆਂ, ਤੁਸੀਂ ਇੱਥੇ ਖਰੀਦ ਸਕਦੇ ਹੋ। ਇਹ ਵੀ ਦੇਖ ਸਕਦੇ ਹੋ ਬੱਚਿਆਂ ਦੇ ਖਿਡੌਣੇ ਆ, ਇਹਦੇ ਵਿੱਚ ਹੋਰ ਕਈ ਤਰ੍ਹਾਂ ਦੇ ਜਿਹੜੇ ਆ ਬੱਚਿਆਂ ਦੇ ਖਿਡੌਣੇ ਆ, ਕੀ ਰਿੰਗ ਵਗੈਰਾ ਤੁਸੀਂ ਦੇਖ ਸਕਦੇ ਹੋ ਇਹਦੇ ਜਿਹੜੇ ਇੱਥੇ ਸੇਲ ਤੇ ਲਾਏ ਹੋਏ ਆ ਇਹਨਾਂ ਨੇ। 20 ਰੁਪਏ ਸੇਲ ਆ, ਪੜ੍ਹ ਸਕਦੇ ਹੋ ਤੁਸੀਂ, 20 ਰੁਪਏ ਸੇਲ, ਸਾਰਿਆਂ ਦੇ 20 ਰੁਪਏ ਸੇਲ ਆ। ਜਿਹੜੇ ਇੱਧਰ ਪਾਸੇ ਜਿਹੜੇ ਲੱਗੇ ਹੋਇਆ ਸਮਾਨ, ਸਾਰਿਆਂ ਦੇ 20 ਰੁਪਏ ਜਿਹੜੀ ਸੇਲ ਆ, ਤੁਸੀਂ ਇੱਥੇ ਜਿਹੜਾ ਸਮਾਨ ਇਹ ਪਰਚੇਜ਼ ਕਰ ਸਕਦੇ ਹੋ। ਤੇ ਇਹ ਹੈ ਫਰੈਸ਼ ਜੂਸ ਜਿਹੜਾ ਬਾਈ ਜੀ ਕੱਢ ਕੇ ਦੇ ਰਿਹਾ ਅਨਾਨਾਸ ਦਾ। ਬੱਚੇ ਦੇਖੋ ਅੱਗੇ ਜਿਹੜੀਆਂ ਖੇਡਾਂ ਕਰ ਰਹੇ ਆ, ਬੜੇ ਆਨੰਦ ਲੈ ਰਹੇ ਨੇ ਇੱਥੇ। ਬੱਚਿਆਂ ਦੀ ਛੋਟੀਆਂ ਕਾਰਾਂ ਇਹ ਘੁੰਮਣਗੇ। ਛੋਟੇ ਬੱਚੇ ਦੇਖੋ ਤੁਸੀਂ ਇਹਦੇ ਵਿੱਚ ਬੈਠੇ ਆ, ਝੂਟੇ ਲੈਣ ਲੱਗੇ ਨੇ। ਤੇ ਆਹ ਦੇਖੋ ਛੋਟਾ ਬੱਚਾ ਬਹੁਤ ਖੁਸ਼ ਆ, ਜੌਲੀ ਮੂਡ ਦੇ ਵਿੱਚ ਆ। ਇਸ ਤਰ੍ਹਾਂ ਜਿਹੜੇ ਆ ਹਵਾਈ ਜਹਾਜ਼ ਨੇ ਦੇਖੋ ਥੱਲੇ ਉੱਤੇ ਨੂੰ ਜਾ ਰਹੇ ਆ। ਉਹ ਬੱਚਾ ਦੇਖੋ। ਲਓ ਜੀ, ਇੱਧਰ ਆ ਗਈ ਆ ਸੇਲ ਗਰਮ ਕੱਪੜੇ ਜਿਹੜੇ ਬੱਚਿਆਂ ਦੇ ਆ, ਸਿਆਣਿਆਂ ਦੇ ਵੀ, ਸਾਰਿਆਂ ਦੇ, ਲੇਡੀਜ਼ ਐਂਡ ਜੈਂਟਸ ਜਿਹੜੇ ਇੱਥੇ ਸੇਲ ਜਿਹੜੀ ਉਹ ਲੱਗੀ ਹੋਈ ਆ। ਕੋਈ 200 ਰੁਪਈਆ, 200 ਰੁਪਈਆ, ਇਸ ਤਰ੍ਹਾਂ ਕਰਕੇ ਸੇਲਾਂ ਅਲੱਗ-ਅਲੱਗ ਰੇਟਾਂ ਦੀ, ਕੋਈ 250 ਰੁਪਏ ਸੇਲ ਗਰਮ ਕੱਪੜਿਆਂ ਦੀਆਂ। ਸਾਰੇ ਸਾਈਜ਼ ਦੇ ਜਿਹੜੇ ਇੱਥੇ ਕੱਪੜੇ ਅਵੇਲੇਬਲ ਹੈਗੇ। ਤੇ ਦੇਖ ਸਕਦੇ ਹੋ ਤੁਸੀਂ ਆ ਕੇ ਜਿਹੜਾ ਇੱਥੋਂ ਗਰਮ ਕੱਪੜੇ ਸੀਜ਼ਨ ਮੁਤਾਬਕ ਉਹ ਲੈ ਸਕਦੇ ਹੋ। ਤੇ ਬੋਤੇ ਤੇ ਕਿਸੇ ਨੇ ਸਵਾਰੀ ਕਰਨੀ ਹੋਵੇ ਤਾਂ ਤੁਸੀਂ ਕਰ ਸਕਦੇ ਹੋ। ਤੇ ਇੱਧਰ ਵੀ ਜਿਹੜੀ ਸੇਲ ਆ, ਜਿਵੇਂ ਲੇਡੀਜ਼ ਸਮਾਨ ਆ, ਕਲਿੱਪ ਵਗੈਰਾ ਤੁਸੀਂ ਦੇਖ ਸਕਦੇ ਹੋ, ਹਰੇਕ ਤਰ੍ਹਾਂ ਦੀ ਆਈਟਮ ਆ। ਤੇ ਛੋਟੇ ਛੋਟੇ ਡੋਂਗੇ ਜੇ, ਹੋਰ ਆ ਖਾਜ ਕਰਨ ਵਾਲੇ ਵੱਡੇ ਵੱਡੇ ਕੰਘੇ, ਇਹ ਸਾਰਾ ਇਹ ਸੇਲ ਲੱਗੀ ਹੋਈ ਆ, 30 ਰੁਪਈਏ, 30 ਰੁਪਏ, 30 ਰੁਪਏ ਆ। ਤੁਸੀਂ ਪੜ੍ਹ ਵੀ ਸਕਦੇ ਹੋ ਇੱਥੋਂ ਤੁਸੀਂ ਮੇਲੇ ਦੇ ਵਿੱਚੋਂ ਇਹ ਜਿਹੜੇ ਸਮਾਨ ਪਰਚੇਜ਼ ਕਰ ਸਕਦੇ ਹੋ। ਇਹ ਵੀ ਜਿਹੜੇ ਛੋਟੇ ਬੱਚਿਆਂ ਦੇ ਜਿਹੜੇ ਸਵੈਟਰ ਵਗੈਰਾ ਤੁਸੀਂ ਦੇਖ ਸਕਦੇ ਹੋ, ਗਰਮ ਕੱਪੜੇ, ਉਹ ਇੱਥੇ 150 ਰੁਪਏ ਦੀ ਸੇਲ। ਇਹ ਵੱਖਰਾ ਜਿਹੜਾ ਸਟਾਲ ਹੈਗਾ ਲੱਗਿਆ ਹੋਇਆ ਆ। ਬੱਚਿਆਂ ਦੀ ਰੇਲ ਗੱਡੀ ਤੁਸੀਂ ਦੇਖ ਸਕਦੇ ਹੋ, ਖਾਲੀ ਆ ਹਜੇ। ਉਹ ਪਰਾਂ ਛੋਟੇ ਬੱਚੇ ਹੈਗੇ ਕੁਛ, ਚੱਲ ਰਹੀ ਆ, ਮੇਲਾ ਜਿਹੜਾ ਸ਼ੁਰੂ ਹੋਇਆ ਵਾ। ਤੇ ਇਹ ਊਂਠ ਆ ਗਿਆ ਹੈਗਾ, ਆ ਦੇਖ ਸਕਦੇ ਹੋ, ਬਹੁਤ ਸੋਹਣਾ ਜਿਹੜਾ ਬੋਤਾ।
ਇਹ ਲੇਡੀਜ਼ ਵਾਸਤੇ ਜਿਹੜੀ ਆ ਜਿਊਲਰੀ, ਆਰਟੀਫਿਸ਼ੀਅਲ ਜਿਊਲਰੀ ਤੇ ਸੰਧੂਰ ਵਗੈਰਾ ਕਾਫੀ ਕਿਸਮ ਦਾ ਜਿਹੜਾ ਇੱਥੇ ਉਹ ਰੱਖਿਆ ਗਿਆ ਹੈਗਾ। ਹਰੇਕ ਤਰ੍ਹਾਂ ਦੀਆਂ ਵੰਗਾਂ ਵੁੰਗਾਂ ਜਿਹੀਆਂ ਜਿਹੜੀਆਂ ਹੈਗੀਆਂ ਇੱਥੇ ਅਵੇਲੇਬਲ ਹੈਗੀਆਂ ਨੇ। आए हो यूपी, कौन से जिले से? कानपुर से। फिरोजाबाद से? फिरोजाबाद। अच्छा, अच्छा, अच्छा। कैसा चल रहा है? 15 तारीख जनवरी तक है जे, उस दिन तक रहोगे आप? चलो, ठीक चल रहा है काम?
अभी तो बाबू जी काम ही नहीं चल रहा है, मंदा है।
सर्दी हो गई ना। क्या नाम आपका?
इरफान।
अच्छा, अच्छा, यूपी से? ओके, ये आप ही का होगा। ਓਕੇ। ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਇਹ ਸੇਲ ਜਿਹੜੀ ਆ, ਲੋਅਰਾਂ ਹੈਗੀਆਂ, ਟੌਪ ਹੈਗੇ ਆ। ਇੱਥੇ ਵੀ ਜਿਹੜੀ 250 ਰੁਪਏ, 100 ਰੁਪਈਆ ਸੇਲ, ਫਿਕਸ ਪ੍ਰਾਈਸ ਇਹਨਾਂ ਨੇ ਰੱਖੇ ਹੋਏ ਹੈਗੇ ਜੀ। ਕੋਟੀਆਂ, ਗਰਮ ਕੋਟੀਆਂ, ਲੇਡੀਜ਼ ਐਂਡ ਜੈਂਟਸ, ਜੈਕਟਾਂ ਪਈਆਂ ਨੇ ਬੜੀਆਂ ਬੜੀਆਂ, ਆਹ ਦੇਖ ਸਕਦੇ ਹੋ ਤੁਸੀਂ। ਇਹ ਜਿਹੜੀਆਂ ਸਾਰੀਆਂ ਸੇਲਾਂ ਦੇ ਵਿੱਚ ਨੇ। ਆਪਾਂ ਅੰਦਰ ਵੀ ਚੱਲਦੇ ਆਂ, ਦਿਖਾਉਂਦੇ ਆਂ ਤੁਹਾਨੂੰ। 250 ਰੁਪਏ ਸੇਲ ਆ ਜੀ, ਕੋਈ 500 ਰੁਪਏ ਸੇਲ ਆ। ਆਹ ਦੇਖ ਸਕਦੇ ਹੋ, ਐਕਸਪੋਰਟ ਦਾ ਜਿਹੜਾ ਮਾਲ ਆ ਇਹਨਾਂ ਕੋਲੇ 500 ਰੁਪਏ ਦੇ ਜੈਂਟਸ ਵੱਡੇ ਕੋਟ, ਠੰਡ ਤੋਂ ਬਚਣ ਲਈ ਤੁਸੀਂ ਇੱਥੋਂ ਲੈ ਸਕਦੇ ਹੋ। ਆਹ ਦੇਖ ਸਕਦੇ ਹੋ, 500 ਰੁਪਏ ਦੇ ਵਿੱਚ ਜਿਹੜਾ ਇਹ ਤੁਹਾਨੂੰ ਸੇਲ ਦੇ ਵਿੱਚ ਮਿਲੇਗਾ। ਇਹ ਹੈ ਤੁਸੀਂ ਗਰਮ ਕੱਪੜੇ ਸੇਲ ਇੱਥੋਂ ਤੁਸੀਂ ਦੇਖ ਸਕਦੇ ਹੋ, ਬੜਾ ਵਧੀਆ ਵਧੀਆ ਇਹਨਾਂ ਕੋਲੇ ਜਿਹੜੇ ਆ ਕੁਆਲਿਟੀ ਰੱਖੀ ਹੋਈ ਆ। ਐਕਸਪੋਰਟ ਦਾ, ਇੰਪੋਰਟਡ ਮਾਈਨਸ ਵਾਲੇ ਵੀ ਇਹਨਾਂ ਕੋਲ ਜਿਹੜੇ ਤੁਸੀਂ ਲੈ ਸਕਦੇ ਹੋ ਸਿਰਫ 500 ਰੁਪਏ ਦੇ ਵਿੱਚ। ਆਹ ਤੁਸੀਂ ਦੇਖ ਸਕਦੇ ਹੋ, 500 ਰੁਪਏ ਲਿਖਿਆ ਹੋਇਆ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਲੋਅਰਾਂ ਹੈਗੀਆਂ ਨੇ ਤੇ ਸ਼ਾਰਟਸ ਹੈਗੇ ਆ। ਲੋਅਰਾਂ 250 ਰੁਪਏ, ਤਕਰੀਬਨ 250 ਰੁਪਏ। ਆਹ ਦੇਖ ਸਕਦੇ ਹੋ ਤੁਸੀਂ, ਇੱਧਰ ਵੀ 250 ਰੁਪਏ ਮਾਲ, ਹਰੇਕ ਆਈਟਮ ਜਿਹੜੀ ਇੱਥੇ 250 ਰੁਪਏ ਦੇ ਵਿੱਚ ਹੈਗੀ ਆ, ਕੋਈ ਘੱਟ ਵੀ ਹੈਗੀ ਆ, ਕੋਈ 100 ਰੁਪਏ ਜਿਹੜਾ ਹੈਗਾ, ਇਹ 100 ਰੁਪਏ ਦਾ ਬੱਚਿਆਂ ਦਾ ਹੈਗਾ ਆ। ਇਹ ਹੈ ਭਾਗਲਪੁਰ ਸਿਲਕ ਐਂਡ ਸਾੜੀ, ਇੱਥੇ ਵੀ ਇਹਨਾਂ ਦੇ ਜਿਹੜੀ ਆ ਸੇਲ ਲੱਗੀ ਹੋਈ ਆ, ਤੇ ਦੇਖ ਸਕਦੇ ਹੋ ਤੁਹਾਡੇ ਇਹ ਇਹਨਾਂ ਕੋਲ ਜਿਹੜਾ ਹੈ ਖਾਦੀ ਸੂਟ ਨੇ ਸਸਤੇ ਰੇਟਾਂ ਦੇ ਵਿੱਚ। ਤੁਸੀਂ ਇੱਥੇ ਮੇਲੇ ਤੇ ਆਓ, 16 ਜਨਵਰੀ, 15 ਜਨਵਰੀ ਤੱਕ ਇਹ ਇੱਥੇ ਮੇਲਾ ਚੱਲਣਾ। ਆਹ ਦੇਖੋ ਕਿੰਨੇ ਕਿੰਨੇ ਦਿਖਾ ਰਹੇ ਆ ਸੂਟ, ਬਹੁਤ ਸਸਤੇ ਜਿਹੜੇ ਰੇਟਾਂ ਤੇ ਸੂਟ ਦਿੱਤੇ ਜਾ ਰਹੇ ਆ। ਤੁਸੀਂ ਦੇਖ ਸਕਦੇ ਹੋ ਵਧੀਆ ਵਧੀਆ ਵੈਰਾਈਟੀ ਭਾਗਲਪੁਰ ਤੋਂ ਆਏ ਹੋਏ ਆ, ਹੈਂਡਲੂਮ ਦਾ ਇਹਨਾਂ ਦਾ ਕੰਮ ਹੈਗਾ। ਇਹ ਦੇਖ ਸਕਦੇ ਹੋ ਕਾਫੀ ਵੈਰਾਈਟੀ ਇਹਨਾਂ ਕੋਲੇ ਹੈਗੀ ਆ, ਤੁਸੀਂ ਸਿਲਕ ਦੇ ਵਿੱਚ ਦੇਖ ਸਕਦੇ ਹੋ। ਆਹ ਦੇਖੋ, ये कितने का सूट है भैया?
ये 1200 का सूट।
ਇਹ 1200 ਸੂਟ ਆ ਜੀ। ਗਰਮ ਹੈ?
ये हैंडलूम खादी का, ये गर्मी सर्दी दोनों।
ਗਰਮੀ ਸਰਦੀ ਤੁਸੀਂ ਦੇਖ ਸਕਦੇ ਹੋ, ਦੋਨਾਂ 'ਚ ਪਾ ਸਕਦੇ ਹੋ ਇਹ। ਠੀਕ ਆ, ਬਹੁਤ ਵਧੀਆ। आप भागलपुर से?
हाँ जी।
क्या नाम आपका?
मोहम्मद फयाज अंसारी।
अच्छा, मोहम्मद अंसारी, ठीक है अंसारी साहब।
से है, हाँ जी।
ਠੀਕ ਹੈ, ਧੰਨਵਾਦ। ਤੇ ਇੱਧਰ ਵੀ ਜਿਹੜੇ ਆ ਇਹ ਸੂਟ ਜਿਹੜੇ ਲੱਗੇ ਹੋਏ ਆ, ਇਹ ਦੇਖ ਸਕਦੇ ਹੋ ਸੂਟ, ਲੇਡੀ ਸੂਟ ਜਿਹੜੇ ਹੈਗੇ ਆ। ਬਜ਼ੁਰਗੋ, ਇਹ ਕਾਟਨ ਜਾਂ ਗਰਮ ਜੀ?
अच्छा, कहाँ से आए आप?
लखनऊ से।
अच्छा, सभी तकरीबन लखनऊ, यूपी से ही आ रहे हैं। अच्छा।
लखनऊ चिकन हाट।
अच्छा, ये हैंडलूम का काम है आपका भी?
हाँ, हाथ का।
Okay, okay.
और गरम सूट भी है।
ਅੱਛਾ, ਗਰਮ ਵੀ ਹੈ। ਇਹਨਾਂ ਕੋਲ ਜਿਹੜੇ ਗਰਮ ਸੂਟ ਵੀ ਉਹ ਰੱਖੇ ਹੋਏ ਆ, ਗਰਮ ਕੋਟੀਆਂ ਜਿਵੇਂ ਆ ਦੇਖ ਸਕਦੇ ਹੋ ਤੁਸੀਂ, ਕਾਫੀ ਇਹਨਾਂ ਕੋਲ ਵੈਰਾਈਟੀ ਉਹ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਇਹ ਹੈ ਮਿਲਕੋ ਮਿਲਕ, ਇੰਸਟੈਂਟ ਮਿਲਕ ਫਲੇਵਰ, ਦੇਖ ਸਕਦੇ ਹੋ ਤੁਸੀਂ। ਇਹ ਜਿਹੜੇ ਹੈਗੇ ਨੇ ਇੰਡਕਸ਼ਨ ਤੇ ਬਣਾ ਕੇ ਦੇ ਰਹੇ ਨੇ, ਤਾਜ਼ਾ ਤੇਲ ਜਿਹੜਾ ਉਹ ਪਾਇਆ ਹੋਇਆ ਇਹਨਾਂ ਦੇ। ਇੱਧਰ ਵੀ ਜਿਹੜੀ 30 ਰੁਪਏ ਸੇਲ ਆਈਟਮਾਂ ਜਿਹੜੀਆਂ ਰੱਖੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਰਸੋਈ ਦੇ ਵਿੱਚ ਵਰਤੋਂ ਚ ਆਉਣ ਵਾਲੀਆਂ ਜਿਹੜੀਆਂ ਤੁਹਾਡੀਆਂ ਜਿਹੜੀਆਂ ਆਈਟਮਾਂ ਇਹਨਾਂ ਕੋਲ ਸਾਰੀਆਂ ਹੈਗੀਆਂ ਨੇ। 30 ਰੁਪਏ ਸੇਲ ਆ, 30 ਰੁਪਏ ਸੇਲ, 30 ਰੁਪਏ ਸੇਲ ਤੇ ਤੁਸੀਂ ਦੇਖ ਸਕਦੇ ਹੋ। ਆਹ ਦੇਖ ਸਕਦੇ ਹੋ ਇੱਥੇ ਤੁਸੀਂ ਮੇਲੇ ਦੇ ਵਿੱਚ 15 ਜਨਵਰੀ ਤੱਕ ਜਿਹੜਾ ਇਹ ਮੇਲਾ ਲੱਗਣਾ ਪਟਿਆਲਾ ਦੇ ਵਿੱਚ। ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਟ੍ਰੇਡਿੰਗ ਕੰਪਨੀ ਹੈ, ਐਸਐਸ ਟ੍ਰੇਡਿੰਗ ਕੰਪਨੀ। ਇਹਨਾਂ ਦੇ ਕੋਲ ਵੀ ਕਾਫੀ ਜਿਹੜਾ ਇਹ ਸਮਾਨ ਦੇਖ ਸਕਦੇ ਵਿੱਚ ਮਸ਼ੀਨਾਂ ਜਿਹੜੀਆਂ ਨੇ, ਉਹ ਛੋਟੀਆਂ ਮਸ਼ੀਨਾਂ, ਰਸੋਈ ਦਾ ਕੰਮ ਜਿਹੜਾ ਸਬਜ਼ੀਆਂ ਕੱਟਣ ਦਾ ਕੰਮ ਆ, ਉਹ ਤੁਸੀਂ ਦੇਖ ਸਕਦੇ ਹੋ। ਇਹ ਕੱਟ ਕੇ ਦਿਖਾਉਂਦੇ ਨੇ। ਆਹ ਦੇਖੋ, ਆਹ ਦੇ ਵਿੱਚ ਕੱਦੂਕਸ ਕਰਨ ਵਾਸਤੇ ਜਾਂ ਸਲਾਦ ਵਾਸਤੇ ਇਹ ਆਹ ਦੇਖੋ ਕਿੰਨੇ ਕਿੰਨੇ ਵਧੀਆ ਕਰ ਦਿੱਤੇ ਆ ਬਰੀਕ ਬਰੀਕ। ਇਸ ਤਰ੍ਹਾਂ ਜਿਹੜੇ ਆ ਘਰਾਂ 'ਚ ਕੰਮ ਆਉਣ ਵਾਲੇ ਵਾਈਪਰ ਹੈਗੇ ਆ ਇਹਨਾਂ ਕੋਲੇ, ਐਸਐਸ ਟ੍ਰੇਡਿੰਗ ਕੰਪਨੀ ਵੱਲੋਂ ਉਹ ਇੱਥੇ ਜਿਹੜੇ ਇਹਨਾਂ ਕੋਲੇ ਲਾਏ ਹੋਏ ਆ, ਸੇਲ ਲੱਗੀ ਹੋਈ ਆ, ਆ ਕੇ ਤੁਸੀਂ ਇੱਥੇ ਦੇਖ ਸਕਦੇ ਹੋ। ਸਵੇਰੇ ਦਿਨ ਦੇ 11 ਵਜੇ ਤੋਂ ਸ਼ੁਰੂ ਹੋ ਜਾਂਦਾ ਇਹ ਤੇ ਰਾਤ ਦੇ 11 ਵਜੇ ਤੱਕ ਇਹ ਜਿਹੜਾ ਮੇਲਾ ਲੱਗਦਾ ਰਹਿੰਦਾ ਹੈ ਜੀ। ਇਸ ਵੇਲੇ ਮੈਂ ਸ਼ਾਮ ਨੂੰ ਇੱਥੇ ਆਇਆ ਹੋਇਆ ਤਾਂ ਜੋ ਤੁਹਾਨੂੰ ਮੈਂ ਇੱਥੇ ਰੌਣਕ ਦਿਖਾ ਸਕਾਂ। ਕਾਫੀ ਇੱਥੇ ਜਿਹੜੇ ਆ ਕਸਟਮਰ, ਮੇਲਾ ਦੇਖਣ ਵਾਲੇ ਦਰਸ਼ਕ ਪੁੱਜੇ ਹੋਏ ਆ। या काहे का स्टॉल है जी?
सौंफ सुपारी का स्टॉल।
सौंफ सुपारी, अच्छा अच्छा, ਸਾਰਾ ਮੀਠਾ ਹੀ ਹੈ, ਸੌਂਫ ਵਗੈਰਾ। ਅੱਛਾ ਅੱਛਾ ਅੱਛਾ। ਆਹ ਦੇਖ ਸਕਦੇ ਹੋ ਇੱਥੇ ਕੈਂਡੀਆਂ ਜਿਹੜੀਆਂ ਨੇ ਉਹ ਹੈਗੀਆਂ ਨੇ, ਸੌਂਫ ਹੈਗੀ ਆ, ਤਰ੍ਹਾਂ ਤਰ੍ਹਾਂ ਦੇ ਇੱਥੇ ਜਿਹੜੇ ਆ ਮਿਸ਼ਠਾਨ ਜਿਹੜੇ ਆ, ਸੌਂਫ ਦੇਖ ਸਕਦੇ ਹੋ, ਮੋਟੀ, ਉਹ ਪਤਲੀ ਸੌਂਫ, ਇਦਾਂ ਕਰਕੇ ਦੇਖ ਸਕਦੇ ਹੋ। ਇੱਥੇ ਤੁਸੀਂ ਪਰਚੇਜ਼ ਕਰ ਸਕਦੇ ਹੋ। ਕਸਟਮਰ ਵੀ ਇੱਥੇ ਜਿਹੜੇ ਆਉਂਦੇ ਰਹਿੰਦੇ ਹੈਗੇ ਆ। ਤੇ ਜਿਹੜੀ ਸੌਂਫ ਵਗੈਰਾ ਤਿਆਰ ਕੀਤੀ ਹੈ ਜਾਂ ਕੈਂਡੀਆਂ ਨੇ ਆਹ ਆਂਵਲੇ ਦੀਆਂ, ਇਹਨਾਂ ਨੇ ਆਪਣੇ ਹੱਥੀਂ ਜਿਹੜੀਆਂ ਤਿਆਰ ਕੀਤੀਆਂ ਹੋਈਆਂ ਨੇ, ਦੇਖ ਸਕਦੇ ਹੋ।
पेड़ा, सौंफ, सुपारी।
ਇਹ ਭਾਈ ਸਾਹਿਬ ਜਿਹੜੇ ਆ ਰਾਜਸਥਾਨ ਅਲਵਰ ਤੋਂ ਆਏ ਆ, ਆਪਣੀ ਵੈਰਾਈਟੀਆਂ ਇੱਥੇ ਵੇਚਣ ਲਈ ਆਏ ਹੋਏ। ਇਸੇ ਤਰ੍ਹਾਂ ਇਹ ਹੋਰ ਵੀ ਤੁਹਾਨੂੰ ਦਿਖਾਵਾਂਗਾ, ਅਲੱਗ-ਅਲੱਗ ਸਟੇਟਾਂ ਤੋਂ ਇੱਥੇ ਜਿਹੜਾ ਆਪਣਾ ਸਮਾਨ ਆ ਉਹ ਲੈ ਕੇ ਆਏ ਹੋਏ, ਵੇਚਣ ਲਈ ਆਏ ਹੋਏ ਆ। क्या नाम है भैया आपका?
दुष्यंत शर्मा है सर।
Okay, okay. ਇੱਥੇ ਵੀ ਇਹ ਸੇਲ ਲੱਗੀ 30 ਰੁਪਏ, 50 ਰੁਪਏ। ਔਰ ਸਾਰਾ ਕਿਚਨ ਦਾ ਸਮਾਨ ਤੁਸੀਂ ਦੇਖ ਸਕਦੇ ਹੋ, ਲੇਡੀਜ਼ ਸਮਾਨ ਆ ਤੇ ਕਿਚਨ ਦੇ ਵਿੱਚ ਕੰਮ ਆਉਣ ਵਾਲਾ ਉਹ ਵੀ ਸਾਰਾ ਇੱਥੇ ਸਮਾਨ ਅਵੇਲੇਬਲ ਹੈਗਾ। ਇਹ ਸਟਾਲ ਹੈਗਾ ਜੀ ਬੱਚਿਆਂ ਦੇ ਖੇਡਾਂ ਹੀ ਆ, ਜਿਹੜੀਆਂ ਖੇਡਾਂ ਨੇ ਤਕਰੀਬਨ ਉਹ ਹੀ ਇੱਥੇ ਕਾਰਾਂ ਹੈਗੀਆਂ ਨੇ। ਆਹ ਦੇਖ ਸਕਦੇ ਹੋ ਉੱਤੇ ਬੈਟ ਬਾਲ ਛੋਟੇ ਛੋਟੇ।
ਇਹ ਹੈ ਇਹਨਾਂ ਕੋਲ ਬੁੱਕ ਸਟਾਲ ਆ, ਪੰਜਾਬੀ ਹੈ ਤਕਰੀਬਨ, ਵਿੱਚ ਇੰਗਲਿਸ਼ ਵੀ ਹੈਗੀਆਂ ਨੇ, ਤਕਰੀਬਨ ਨਾਵਲ ਵੀ ਹੈਗੇ ਇਹਨਾਂ ਕੋਲ। ਤੁਸੀਂ ਇਹ ਬੁੱਕ ਸਟਾਲ ਦੇ ਉੱਤੇ ਕਿਹੜੀਆਂ ਕਿਹੜੀਆਂ ਤੁਹਾਡੇ ਕੋਲ ਬੁੱਕਸ ਆ?
ਮਿਕਸ ਹੀ ਹੈ ਸਰ, ਨਾਵਲ ਵੀ ਹੈ, ਕਹਾਣੀਆਂ ਵਗੈਰਾ ਸਰ।
ਹਾਂ, ਮੈਂ ਉਹੀ ਦੱਸ ਕੇ ਰਿਹਾ, ਨਾਵਲ ਤੇ ਕਹਾਣੀਆਂ ਬਾਣੀਆਂ ਹੈ। कहाँ से आए हो आप?
ਪਟਿਆਲਾ ਤੋਂ।
ਅੱਛਾ, ਪਟਿਆਲੇ ਤੋਂ। ਕਿਹੜੀ ਜਗ੍ਹਾ?
ਪਟਿਆਲਾ ਪੰਜਾਬੀ।
Okay, okay. ਤੇ ਇਹਦੇ ਨਾਲ ਤੁਸੀਂ ਦੇਖ ਸਕਦੇ ਆ ਬੱਚਿਆਂ ਦੇ ਖਿਡੌਣੇ ਆ ਤੇ ਘੁੰਮਣ ਵਾਲਾ ਹੈ ਘੋੜੇ। ਘੋੜਿਆਂ ਉੱਤੇ ਜਿਹੜੇ ਬੱਚੇ ਆ ਜੰਪ ਕਰਦੇ ਆ, ਕੋਈ ਉੱਤੇ ਜਾ ਰਿਹਾ, ਕੋਈ ਥੱਲੇ ਜਾ ਰਿਹਾ। ਆ ਦੇਖ ਸਕਦੇ ਹੋ ਉੱਤੇ ਥੱਲੇ ਜਾ ਰਹੇ ਆ। ਤੇ ਨਾਲ ਇਹਦੇ ਆ ਦੇਖ ਸਕਦੇ ਹੋ ਸੇਲ ਲੱਗੀ ਹੋਈ, ਬੱਚਿਆਂ ਦੇ ਵੀ, ਸਿਆਣਿਆਂ ਦੇ ਵੀ ਹੈਗੇ ਆ, ਲੋਅਰਾਂ ਵੀ ਹੈਗੇ ਆ, ਸ਼ਾਰਟਸ ਵੀ ਹੈਗੇ ਆ। 100 ਰੁਪਏ ਸੇਲ, 100 ਰੁਪਏ ਸੇਲ ਇੱਥੇ ਜਿਹੜੀ ਆ ਚੱਲਦੀ ਪਈ ਆ। ਤੁਸੀਂ ਇੱਥੇ ਆਓ ਤੇ ਮੇਲੇ ਦਾ ਜਿਹੜਾ ਫਾਇਦਾ ਉਠਾਓ। ਇਹ ਆਦੀਵਾਸੀ ਜਿਹੜੇ ਆ ਹਰਬਲ ਪੇਨ ਆਇਲ ਇਹਨਾਂ ਕੋਲੇ ਰੱਖੇ ਹੋਏ ਆ। ਇਹ ਤਕਰੀਬਨ ਕਈ ਮੇਲਿਆਂ ਦੇ ਵਿੱਚ ਇਹ ਮੈਂ ਇਹਨਾਂ ਨੂੰ ਮਿਲਦਾ ਹੁੰਦਾ। ਤੇ ਆਹ ਜਿਹੜੇ ਆਦੀਵਾਸੀ ਆ, ਇਹਨਾਂ ਕੋਲ ਜਿਹੜੇ ਜੁਆਇੰਟ ਪੇਨ ਵਾਸਤੇ ਜਿਹੜੇ ਆਇਲ ਆ, ਉਹ ਇੱਥੇ ਰੱਖੇ ਹੋਏ ਆ। बीबी, कहाँ से आए हो आप?
हम कर्नाटक से आए हैं।
कर्नाटका से हैं। हाँ, मैंने एक दो चंडीगढ़ में मेला देखा, वहाँ भी आदिवासी आए होते हैं आपके।
जी सर, हमारा हर जगह पे रहता है आदिवासी हेयर ऑयल वाला, कर्नाटक से ही आते हैं।
कर्नाटक से आते हैं। मैं मिला हूँ उनको, चंडीगढ़ में भी मिला हूँ और मेले जो पंजाब में है ना उनके।
सर, पंजाब में
आते रहते हैं। हाँ हाँ, बठिंडा आए थे वो।
बठिंडा में भी है।
किसान मेला लगा था ना जो, बठिंडा में आए थे।
सभी जगह पे लगा है।
क्या नाम है आपका भैया?
मेरा नाम है श्री।
अच्छा जी, ये आपके पास जो तेल है दर्द वगैरह?
जी, ये जोड़ा दर्द के लिए, घुटना दर्द, कमर दर्द के लिए होता है, ये बालों के लिए होता है।
अच्छा, अच्छा, अच्छा।
ये खांसी, जुकाम, सर्दी के लिए होता है, ये पेट की गैस, कफ, एलर्जी के लिए होता है सर।
अच्छा। ओके, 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 ठीक।
सर, इसका 3 दिन का रिजल्ट रहेगा। ये 3 दिन में कुछ बेनिफिट नहीं पड़ा तो आप रिटर्न कर सकते हो सर।
Okay, okay, thank you. ਇਸ ਦੇ ਨਾਲ ਜਿਹੜੀ ਆ ਮੈਂ ਵੀਡੀਓ ਨੂੰ ਇੱਥੇ ਸਮਾਪਤ ਕਰਦਾ, ਕਿਉਂਕਿ ਵੀਡੀਓ ਕਾਫੀ ਵੱਡੀ ਹੋ ਜਾਏਗੀ, ਇਸ ਕਰਕੇ ਇਸ ਵੀਡੀਓ ਨੂੰ ਮੈਂ ਇੱਥੇ ਸਮਾਪਤ ਕਰਦਾ। ਅਗਲੀ ਵੀਡੀਓ ਵਿੱਚ ਤੁਹਾਨੂੰ ਇੱਥੇ ਦਾ ਖਾਣ ਪੀਣ ਦਿਖਾਵਾਂਗੇ, ਹੋਰ ਆਈਟਮਾਂ ਜਿਹੜੀਆਂ ਹੋਣਗੀਆਂ, ਅੱਧੇ ਅੱਧੀਆਂ ਰਹਿ ਗਈਆਂ, ਉਹ ਦਿਖਾਊਂਗਾ। ਰਾਤ ਦਾ ਟਾਈਮ ਹੈ। ਇਹਦੇ ਨਾਲ ਮੈਂ ਆਪ ਜੀ ਤੋਂ ਇਜਾਜ਼ਤ ਚਾਹੁੰਦਾ। ਇਸ ਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। ਜਿਹੜੇ ਮੇਰੇ ਵੀਰ ਭਾਈ ਕਿਸੇ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਉਹ ਪਹਿਲ ਦੇ ਆਧਾਰ ਤੇ ਮਿਲ ਸਕੇ।